ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦਿਨ ਦੀ ਸ਼ੁਰੂਆਤ ਕਰਨ ਲੱਗੇ ਜੀ ਆਪਣੇ ਫਲੈਟ ਤੋਂ। ਕੱਲ੍ਹ ਸਾਡੀ ਗੱਡੀ ਦੀ ਸਰਵਿਸ ਹੋਈ। ਮੇਰਾ ਦਿਲ ਕਰਦਾ ਤਾ ਵੀ ਮੈਂ ਕਿਹਾ ਮੈਂ ਚਲਾ ਕੇ ਦੇਖਾਂ, ਕਿ ਹੁਣ ਮੈਂ ਤਾਂ ਬਹੁਤ ਘੱਟ ਗੱਡੀ ਚਲਾਉਂਦਾ, ਮੈਂ ਕੇ ਚਲਾਉਂਦਾ ਜਦ ਵੀ ਇੱਥੇ ਨੂੰ ਆਉਂਦੇ ਤੇ ਜਾਂਦੇ ਆ। ਤੇ ਫਿਰ ਮੈਂ ਗੱਡੀ ਛੱਡ ਗਿਆ। ਗੱਡੀ ਮੈਂ ਆਪਣੇ ਦੋਸਤ ਦੀ ਲੈ ਕੇ ਆਇਆ ਤਾਂ ਉਹ ਗੱਡੀ ਉਹ ਲੈ ਕੇ ਲੰਘ ਗਿਆ। ਗੱਡੀ ਪਰ ਨੰਬਰ ਲਿਖਤਾ ਸਾਡਾ 0092, ਸਿੱਧਾ ਹੀ ਆ, ਨਹੀਂ ਪੁੱਠਾ, ਇਹ ਹੁਣ ਹੋਇਆ ਸਿੱਧਾ 0092। ਇਹ ਜਦੋਂ ਏਜੰਸੀ 'ਚ ਉਹਨਾਂ ਨੇ ਚਾਬੀ ਪਰ ਲਿਖਤਾ ਵੀ ਕਿਤੇ ਚਾਬੀਆਂ ਮਿਕਸ ਨਾ ਹੋ ਜਾਵੇ ਵੀ ਉੱਥੋਂ। ਮੈਂ ਤਾਂ ਕੱਲ੍ਹ ਦੇਖ ਕੇ ਉੱਥੇ ਮਹਿੰਦਰਾ ਏਜੰਸੀ ਦੇ ਵਿੱਚ ਸ਼ਾਮ ਨੂੰ ਮੈਂ ਗਿਆ ਉੱਥੇ 6:30, 6:30 ਘੱਟੋ ਘੱਟ ਚਾਰ ਤਾਂ ਗੱਡੀਆਂ ਲਾਈਨ 'ਚ ਲੱਗੀਆਂ ਹੁੰਦੀਆਂ ਜੇ ਟੇਕਿੰਗ ਡਿਲੀਵਰੀ ਵਾਲੀਆਂ, ਜਿੰਨੇ ਗੱਡੀ ਨਵੀਂ ਲੈ ਕੇ ਚੱਲੇ ਤੇ ਇੱਥੇ ਸਰਵਿਸ ਵਾਲਿਆਂ ਦੀਆਂ। ਓਏ ਹੋਏ ਹੋਏ, ਮੇਰਾ ਦੋਸਤ ਕਹੇ, ਕਹਿੰਦਾ ਯੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਡੀ ਰੇਲ ਬਣਦੀ ਇੱਥੇ। ਕਹਿੰਦਾ ਰਾਜ ਮੋਟਰ ਨੂੰ ਕਹਿੰਦਾ ਹੁਣ ਸੋਚਣਾ ਚਾਹੀਦਾ ਵੀ ਸਰਵਿਸ ਸਟੇਸ਼ਨ ਕਿਤੇ ਹੁਣ ਹੋਰ ਕਿਤੇ ਖੁੱਲ੍ਹੀ ਜਗ੍ਹਾ 'ਚ ਬਣਾਉਣਾ ਚਾਹੀਦਾ, ਵੀ ਜਿੱਥੇ ਡੇਲੀ ਦੀ 300-400 ਗੱਡੀ ਦੀ ਸਰਵਿਸ ਹੋਵੇ। ਬੱਲਾ ਬੱਲਾ ਬੱਲਾ, ਉਹ ਗੱਡੀਆਂ ਖੜੀਆਂ ਦੀ ਉੱਥੇ ਯਾਰ, ਮੈਂ ਤਾਂ ਹੈਰਾਨ ਰਹਿ ਗਿਆ ਦੇਖ ਕੇ। ਚੱਲੀਏ ਵੀ ਫਿਰ, ਕੰਟਰੋਲ ਆ ਸਾਰਾ।
ਹਾਂਜੀ, ਚਲੋ।
ਉਹ ਤਾਂ ਲਾਈਟ ਬਲਦੀ ਰਹਿ ਗਈ ਤੇ ਕੁੰਡਾ ਲਾ ਤਾ, ਹੁਣ ਕੁੰਡਾ ਦੇਖ ਲਿਆ ਸਾਰੇ।
ਹਾਂਜੀ। ਬਸ ਕਿਹੜੇ ਕਮਰੇ 'ਚ?
ਇਹ ਕਮਰੇ ਦੀ ਲਾਈਟ ਬਲਦੀ ਮੇਰੇ ਖਿਆਲ 'ਚ, ਉਹ ਕੁੰਡਾ ਲੱਗਿਆ, ਮੈਂ ਖੋਲ੍ਹ ਕੇ ਦੇਖਿਆ ਨਹੀਂ ਹੁਣ। ਚੱਲੀਏ?
ਜੀ।
ਚਲੋ ਵੀ ਚੱਲੀਏ ਫਿਰ। ਹੁਣ ਮੈਂ ਥਾਰ ਚਲਾ ਕੇ ਦੇਖਦਾ ਸਰਵਿਸ ਤੋਂ ਬਾਅਦ ਕਿਆ ਉਹਦੀ ਵਧੀਆ ਚੱਲਦੀ। ਮੈਂ ਤਾਂ ਕਹਿੰਦਾ ਹੁਣ ਮਲਾਈ ਵਾਂਗੂ ਚੱਲਦੀ। ਹੁਣ ਮੈਂ ਦੇਖਦਾ ਵੀ ਮਲਾਈ ਵਾਂਗੂ ਚੱਲਦੀ। ਬਾਕੀ ਕੂੜਾ ਕੂੜਾ ਚੱਕ ਲੈ ਜਿਹੜਾ ਸੁੱਟਣੇ ਵਾਲਾ।
ਸਮਾਨ ਕੂੜਾ ਤਾਂ ਸਿੱਟਿਆ ਹੈ ਮੈਂ।
ਮੈਂ ਸੁੱਟਿਆ, ਬਸ ਠੀਕ ਹੈ। ਮਾਰਦੀ ਲਸ਼ਕੋਰੇ। ਉਹ ਪਤਾ ਕੀ ਕਰਦੇ ਆ, ਪਾਲਸ਼ੇ ਪਾਲਸ਼ ਮਾਰ ਕੇ ਰੱਖ ਦਿੰਦੇ ਗੱਡੀ ਪਰ।
ਹਾਂਜੀ।
ਮੈਂ ਗੱਡੀ ਪਰ ਪਾਲਸ਼ੇ ਪਾਲਸ਼ ਮਾਰ ਕੇ ਰੱਖ। ਤੁਸੀਂ ਕਹਿੰਦੇ ਇੱਦਾਂ ਬੈਠ ਕੇ ਠੰਡ ਲੱਗਦੀ ਆ?
ਨਹੀਂ, ਮੈਂ ਕੁੰਡੀਆਂ ਲਾਉਣ ਲੱਗੀ।
ਲਓ ਜੀ, ਲਓ ਫੜੋ। ਏਜੰਸੀ ਵਿੱਚ ਮੇਰਾ ਦੋਸਤ ਲੱਗਿਆ ਹੋਇਆ, 25,000 ਬਿੱਲ ਬਣਿਆ ਕੱਲ੍ਹ, ਤੇ 25,000 ਬਿੱਲ ਬਣਿਆ, ਉਹਨੇ ਮੈਨੂੰ 23,000, 2,000 ਰੁਪਏ ਲੈਸ ਕਰਵਾਤਾ ਤਾ। ਗੱਡੀ 'ਚ ਤੇਲ ਹੈ ਨਹੀਂ, ਕਹਿੰਦਾ ਟੀ ਟੀ ਟੀ। 4,000 ਦਾ ਖਰਚਾ ਇਹ ਗੱਡੀ ਪੈ ਗਈ ਜੀ ਮੈਨੂੰ, 4 26,000 ਚ ਪੈ ਗਈ 2 ਦਿਨ ਦੇ ਵਿੱਚ। ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ। ਥੋੜੀ ਗੱਡੀ ਸਟਾਰਟ ਰਹੇ, ਤੇਲ ਘੁੰਮ ਲਵੇ, ਫਿਰ ਚੱਲਦੇ ਹੌਲੀ ਹੌਲੀ। ਵਾਕਈ ਵੀ ਗੱਡੀ 'ਚ ਫਰਕ ਬਹੁਤ ਆ। ਵਾਹ ਬਈ ਵਾਹ, ਗੱਡੀ ਬੜੀ ਸਮੂਥਲੀ ਚੱਲ ਰਹੀ ਹੈ, ਆਪਣੇ ਆਪੇ ਭੱਜੀ ਜਾ ਰਹੀ ਹੈ। ਵਾਹਿਗੁਰੂ, ਇਹ ਟਾਈਮ ਸਾਹਮਣੇ ਸੂਰਜ ਪੈਂਦਾ ਅੱਖਾਂ 'ਚ, ਸੂਰਜ ਨੂੰ ਨਿਮਨ ਹੋ ਜਾਂਦਾ। ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ। ਵਾਹ ਬਈ ਵਾਹ, ਗੱਡੀ ਭੱਜਦੀ ਜਾ ਰਹੀ ਹੈ ਨਾ। ਹਰੀ ਗੁਰ ਆਪਣੇ ਦਿਓ ਹੜੀ ਸਦ ਬਾਰ, ਜਿਨ ਮਾਣਸ ਤੇ ਦੇਵਤੇ ਕੀਏ ਧਰਤ। 60,000 ਚੱਲ ਕੇ ਨਾ ਪੂਰੀ 60,000 ਚੱਲ ਲਈ, 60,180 ਐਨ ਪੂਰੇ ਸਹੀ ਟਾਈਮ ਨਾਲ ਸਰਵਿਸ ਕਰਾਈ ਗੱਡੀ ਦੀ ਅਸੀਂ।
ਸੱਚੀ ਤੇਰੇ ਜ਼ੋਰ। ਲਓ ਜੀ, ਸ਼ੁਰੂਆਤ ਕਰਦੇ ਹਾਂ ਮੂਲੀਆਂ ਵਾਲੇ ਪਰੌਂਠੇ ਤੋਂ, ਗਰਮਾ ਗਰਮ, ਪਰ ਹੱਥ ਪੈਰ ਹੋਏ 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 ਹੋਏ। ਬਾਅਦ ਚ ਗੱਲ ਕਰਦੇ ਠੰਡ ਬਾਰੇ। ਕੱਲ੍ਹ ਬਹੁਤ ਸੋਹਣਾ ਡਿਜ਼ਾਈਨ ਜਿਹਾ ਬਣਾਤਾ ਵਿੱਚ, ਤੇ ਮੈਂ ਦੁੱਧ ਲੈ ਲਿਆ। ਮੈਂ ਕਿਹਾ ਮੋਟਰ ਪਰ ਚਾਹ ਬਣਾਉਂਦੇ ਆ। ਹੁਣ ਅੱਡੇ ਵਿੱਚੋਂ ਲੈ ਲਈਏ ਚਾਹ ਪੱਤੀ ਤੇ ਚੀਨੀ। ਵੈਸੇ ਮੋਟਰ ਪਰ ਹੈਗੀ ਵੀ ਆ, ਪੱਕੀ ਹੀ ਰੱਖ ਲਈਏ ਫਿਰ ਯਾਰ ਬਾਰ-ਬਾਰ ਨਾਲੋਂ। ਆ ਕੋਈ ਆ ਗਿਆ ਉਹ ਕੋਠੇ ਪਰ। ਓ ਕਾਲੂ, ਤੂੰ ਆ ਗਿਆ? ਬਾਕੀ ਬੰਦਾ ਤੇਰੇ ਨਾਲ ਦਾ? ਬਸ ਠੀਕ ਆ। ਮੈਂ ਗੱਡੀ ਚੱਕਾਂ, ਬੰਦੇ ਨੂੰ ਗੱਡੀ ਦੇਵਾਂ, ਹੁਣ ਬੋਲਟ ਲਵਾਂ ਤੋਂ। ਬੰਦਾ ਲੇਟ ਆਇਆ, ਮੈਨੂੰ ਕਹਿੰਦਾ ਛੇਤੀ ਆ ਛੇਤੀ। ਮੈਂ ਕਿਹਾ ਆ ਗਿਆ ਆ ਗਿਆ ਆ ਗਿਆ। ਠੰਡ ਕਿੰਨੀ ਕੁ ਹੈ?
ਵਾਧੂ ਹੈ।
ਹਾਂ, ਇੱਧਰ ਨੂੰ ਆ ਘੁੰਮ ਕੇ ਫਿਰ ਉੱਧਰ ਬੈਠਣ ਲੱਗਿਆ। ਬਹੁਤ ਠੰਡ ਆ ਚਲਾ ਯਾਰ, ਬੁਰਾ ਹਾਲ ਆ।
ਫੋਨ ਆ ਰਿਹਾ ਮੈਨੂੰ ਵੀ, ਸਾਡੀ ਡਿਊਟੀ ਹੈ ਨਾ ਅੱਜ।
ਅੱਛਾ, ਲੇਟ ਆਇਆ ਤੁਸੀਂ। ਬਿੱਲੋ ਤੇ ਚਾਹ ਪੱਤੀ ਲੱਤੀ ਜੜੀ ਬੂਟੀਆਂ ਵਾਲੀ। ਕਿਆ ਕੁਛ ਪਾਇਆ ਇਹਦੇ ਵਿੱਚ? ਹਾਂ, ਮੁਲੱਠੀ, ਗਲੰਜਰ।
ਨੱਥ ਚੇਅਰ। ਇੱਧਰ ਤੇ ਪੜ ਬਈ।
ਅੱਛਾ, ਇੱਧਰ ਤੇ ਇੰਨੀ ਅੰਗਰੇਜ਼ੀ ਵੀ ਨਹੀਂ ਆਉਂਦੀ ਮੈਨੂੰ।
ਹਾਂ, ਇੱਧਰ ਦੇਖ, ਹੋਰੇ ਹੋਰੇ ਕਰ ਹੁਣ। ਇਹਨੇ ਪੜ੍ਹੇ ਲਿਖੇ ਬੰਦੇ ਆ।
ਉਹ ਕਿੱਥੇ, ਬਸ ਟਾਈਮ ਜਿਹਾ ਪਾਸ ਕਰੀ ਜਾਈਦਾ। ਛੇਵੀਂ ਕਲਾਸ ਤਾਂ ਅੰਗਰੇਜ਼ੀ ਲੱਗੀ ਜਾ ਕੇ।
ਉਹ ਲੱਗੇ ਤਾਂ ਸਾਨੂੰ ਵੀ ਛੇਵੀਂ ਚ ਜਾ ਕੇ ਆ। ਬਸ ਪਹਿਲੇ ਵੀ ਜੋੜ ਕੇ ਆਪਣੇ ਪੜ੍ਹ ਲਈ ਦੀ ਆ।
ਮੈਨੂੰ ਕਿੰਨੇ ਪੈਸੇ ਇੱਕ ਮੈਂ ਉਹਦੇ ਵਿੱਚ ਲਿਖ ਲੂੰਗਾ ਹੁਣ।
ਕਾਹਦੇ ਵਿੱਚ ਕਰਨਾ, ਵਿੱਚ ਕਰਨਾ, ਕੋਈ ਗੱਲ ਨਹੀਂ।
ਉਹ ਵਿੱਚ ਲਿਖ ਉਹਦਾ ਕਿੰਨੇ ਮੈਂ ਹਿਸਾਬ ਕਿਤਾਬ ਤੇਰਾ ਪੂਰਾ ਕਰਾਂ ਯਾਰ। ਹੈਗਾ ਮੈਨੂੰ ਕੱਢ ਕੇ ਨਾ ਪੂਰੀ WhatsApp ਕਰਦੀ ਯਾਰ।
ਅੱਜ ਮੈਂ ਕਰ ਦਿੰਦਾ, ਮੈਂ ਅੱਜ ਨਹੀਂ ਕਰਨਾ ਪਰ ਮੇਰਾ ਸੰਡੇ ਲੱਗੂਗਾ, ਸੰਡੇ ਸ਼ਨੀਵਾਰ।
ਹਾਂ, ਮੈਨੂੰ ਉਹ ਸਾਰਾ ਹਿਸਾਬ ਕਿਤਾਬ ਜਿੰਨਾ ਵੀ ਨਾ ਤੇਰਾ ਕਰਾਂ ਕਲੀਅਰ ਯਾਰ।
ਕੋਈ ਗੱਲ, 2 ਦਿਨ ਮੈਨੂੰ ਥੋੜਾ ਕੰਮ ਨਾਲ ਪੈਕਿੰਗ ਬੁਕਿੰਗ ਕਰਨੀ ਮੈਂ।
ਹਾਂ, ਅੱਛਾ ਠੀਕ ਹੈ। ਹਾਂ, ਆ ਗਿਆ ਫੜਾਤਾ
ਮੈਂ ਬਣਾਤੀ, ਦੇਖ ਲੈ।
ਪਾ ਕੇ ਦਿਖਾਈ।
ਆਉਣ ਲੱਗਿਆ ਮੈਂ।
ਲੈ ਗੁੱਜਰ ਬਾਈ, ਰੋਗੇ ਵੜਤਾ।
ਕਰਾ ਜੀ।
ਪਾਈਆ ਚਾਹ ਪੱਤੀ, ਕਿਲੋ ਚੀਨੀ, ਨਾਲ ਦੁੱਧ।
ਬਸ ਠੀਕ।
ਇੱਥੇ ਹੀ ਬਣਾ ਬਣਾ ਕੇ ਪੀ ਚਾਹ। ਹੁਣ ਤੂੰ ਮੈਨੂੰ ਮੇਰੀ ਵੇਟ ਕਰਨ ਦੀ ਲੋੜ ਨਹੀਂ ਤੇਰੀ ਵੀ ਮੈਂ ਆਉਂਗਾ ਤੈਨੂੰ ਚਾਹ ਪਿਲਾਉਂਗਾ।
ਨਾ ਨਾ,
ਹੁਣ ਅੱਜ ਤਾਂ ਪਲਾ ਬਣਾ ਲੈਂਦੇ ਆ।
ਹੁਣ ਅੱਧਾ ਅੱਧਾ ਤੈਨੂੰ ਪਿਲਾਉਣੀ ਪੈਣੀ ਹੈ ਨਾ।
ਹੁਣ ਮੇਰੇ ਚਾਹ ਨਾ ਪਤਾ ਕੀ ਆ, ਠੰਡ ਬਹੁਤ ਹੋ ਗਈ ਯਾਰ।
ਠੰਡ ਤਾਂ ਹੈ ਉਹ ਭਾਈ, ਮੈਂ ਤਾਂ ਆਪ ਰਜਾਈ ਲਿਆਉਣੀ ਚੱਕ ਕੇ ਅੱਜ।
ਉਹ ਥੱਲੇ ਉਹ ਤਾਂ ਖੋਲ ਦਿੰਦਾ ਤਾਂ ਪੈਣਾ ਤਾਂ ਇਹ ਖੋਲ ਕੇ ਪਾ। ਗੁੱਜਰ ਬਾਈ ਕਹਿੰਦਾ ਲੋਈ ਰੱਖੇ ਕਰ ਆਪਣੇ ਕੋਲ। ਮੈਂ ਯਾਰ ਗੱਡੀ ਦੇ ਦਿੱਤੇ ਕੱਲ ਜਿਹੜੀ ਗੱਡੀ ਲੈ ਕੇ ਤਾਂ ਮੈਂ ਉਹ ਤੇ ਫਿਰ ਉਹ ਦਿੱਤੀ ਅੱਡੇ ਪਰ।
ਹਾਂ ਹਾਂ ਹਾਂ।
ਹੁਣ ਉਹ ਘਰ ਤੋਂ ਲੇਟ ਆਇਆ, ਮੈਨੂੰ ਕਹਿੰਦਾ ਛੇਤੀ ਆ ਛੇਤੀ ਆ। ਬਣ ਗਈ ਗੱਲ, ਇੱਕ ਦਿਹਾੜੀ ਲਾਈ ਹੋਣੀ ਪੂਰੀ ਤਾਂ ਇਹਦੇ ਪਰ। ਲੈ, ਲਾ ਜਿੱਪ ਤੂੰ ਤਾਂ ਮਾਰ ਮੌਜਾਂ, ਤਾਂ ਮਾਰੀ ਸਿਆਲ ਨੂੰ ਲੱਤ। ਹੁਣ ਕਿੱਥੇ ਠੰਡ ਨੇੜੇ ਤੇੜੇ ਖੜ ਜੂ ਤੇਰੇ। ਲੈ
ਦਸੰਬਰ ਕੇ ਭਾਂਡੇ ਭੁੰਡੇ ਮਾਂਜ ਕੇ ਹਟੇ ਹੁਣ।
ਅੱਛਾ, ਰਾਤ ਆ ਗਏ ਤੇ ਕੋਈ ਬੰਦੇ ਫਿਰ?
ਆ ਗਏ ਤੇ ਇੱਕ ਭੈਣੀ ਵਾਲਾ।
ਹਾਂ, ਮੰਗਾ।
ਹਾਂ, ਸਰਪੰਚ ਤੰਨਾ।
ਅੱਛਾ, ਤਿੰਨੇ ਚਾਰ ਜਣੇ ਤੇ ਠੰਡ ਬਹੁਤ ਹੋ ਗਈ ਯਾਰ ਅੱਜ ਤਾਂ।
ਬਹੁਤ ਉਹਨਾਂ ਦੇ ਕਰਨਾ ਕਿਤਾ ਮੀਟ।
ਉਹਨਾਂ ਨੇ ਕਰਤਾ ਖਤਮ? ਚੱਲ ਵਧੀਆ ਕਰਿਆ, ਨਹੀਂ ਖਰਾਬ ਹੋ ਜਾਣਾ ਤਾਂ, ਖਰਾਬ ਹੋ ਜਾਣਾ ਤਾਂ।
ਹੋਰ ਮੈਂ ਕਿਹਾ ਉਹਨੇ ਖਰਾਬ ਹੋਣਾ ਕੰਮ ਬਾਈ।
ਰਾਤ ਮਹਿਕਰਾ ਨੇ ਜਿਹੜਾ ਨਾ ਬਰਥਡੇ ਨੂੰ ਪਾਰਟੀ ਚਿਕਨ ਬਚਿਆ ਹੋਇਆ ਤਾਂ ਦੂਜੇ ਦੋਸਤ ਖਤਮ ਕਰਕੇ, ਚੱਲ ਵਧੀਆ ਕਰਿਆ ਇਹ। ਅੱਜ ਮੇਰਾ ਕਾਲੂ ਨਹੀਂ ਆਇਆ, ਕਾਲੂ ਨਾ ਗੱਡੀ ਕਰਕੇ ਡਰ ਗਿਆ ਯਾਰ ਵੀ ਇਹਨੇ ਕਿਤੇ ਹੋਰ ਪਾਸੇ ਜਾਣਾ, ਨਹੀਂ ਤਾਂ ਮੇਰੇ ਨਾਲ ਨਾਲ ਆ ਜਾਣਾ ਤਾਂ।
ਹਾਂ, ਉਹਦਾ ਮੀਟ ਪਿਆ ਯਾਰ।
ਕੋਈ ਨਾ, ਫਿਰ ਅੱਗੇ ਗੇੜਾ ਲਾਉਂਦਾ, ਫਿਰ ਆ ਜਾਊਗਾ ਨਾਲ ਨਾਲ। ਗੁੱਜਰ ਬਾਈ ਆ, ਉਹ ਗੱਡੀ ਦੀ ਚਾਬੀ ਮੇਰੇ ਕੋਲ ਰਹਿ ਗਈ ਯਾਰ। ਮੈਂ ਗੱਡੀ ਦੀ ਚਾਬੀ ਮੇਰੇ ਕੋਲ ਰਹਿ ਗਈ,
ਠੀਕ ਹੈ, ਲਿਆਓ ਫਿਰ।
ਮੈਂ ਨਾਲੇ ਬੋਲਟ ਕਰਾਂ ਖੜਾ, ਤੁਰ ਕੇ ਆਉਂਦਾ ਫਿਰ, ਨਾਲੇ ਕਾਲੂ ਨੂੰ ਲੈ ਕੇ ਆਉਂਦਾ ਯਾਰ ਮੈਂ।
ਆਹੋ ਠੀਕ ਹੈ, ਲਿਆ, ਆ ਜਾਓ ਆ ਜਾਓ, ਮੈਂ ਤਾਂ ਇੰਨੇ ਇੰਨੇ ਦਾ ਗਿਆ ਤਾਂ।
ਹਾਂ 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 ਲੈ ਬਈ, ਆਹ ਚਾਹ ਦਾ ਇੱਧਰ ਰੱਖਤਾ ਤਾਂ ਸੀ, ਹੁਣ ਮੈਨੂੰ ਘਰਾਂ ਜਾਣ ਦੇ ਨਾਲ ਕਾਲੂ ਨੂੰ ਲੈ ਕੇ ਆਉਂਦਾ ਮੈਂ। ਕਾਲੂ ਬਗੈਰ ਮੇਰਾ ਜੀ ਨਹੀਂ ਲੱਗ ਰਿਹਾ ਹੈਗਾ ਅੱਜ, ਤੇ ਸੋਹਣੀ ਰੌਣਕ ਹੀ ਰਹਿੰਦੀ ਕਾਲੂ ਨਾਲ ਵੀ। ਆਹ ਲੈ ਫੜ ਚਾਬੀ। ਕਿੰਨੇ ਕੁ ਵਜੇ ਜਾਣਾ ਕਾਲਜ ਤੇ?
4 ਵਜੇ।
4 ਵਜੇ ਆਉਂਦੀ, 4 ਵਜੇ ਪਹੁੰਚ ਜਾਊਗਾ ਇੱਥੇ? 4:30 ਡਾਕਟਰ ਦਾ ਟਾਈਮ ਲੱਤਾ ਫਿਰ।
4:30।
ਹਾਂ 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 ਮੰਮੀ ਦਾ ਲੱਤਾ ਟਾਈਮ ਡਾਕਟਰ ਦਾ, ਉਹ ਕੈਪਿੰਗ ਕਰਨੀ ਉਹਨੇ ਦੰਦ ਪਰ।
ਮੰਮੀ ਦਾ
ਹਾਂ, ਕਾਲੂ ਕਿੱਥੇ ਕਾਲੂ? ਹੈਂ, ਅੱਛਾ ਇੱਧਰ ਬੈਠਾ ਕਾਲੂ। ਓ ਕਾਲੂ
ਚੱਲ ਓਏ।
ਆ ਜਾ, ਆ ਚੱਲੀਏ, ਆ ਜਾ ਆ ਜਾ ਆ ਜਾ ਆ ਜਾ ਆ ਜਾ। ਆ ਗਿਆ ਆ ਗਿਆ ਕਾਲੂ ਆ ਗਿਆ। ਚਾਹ ਬਣਾਈ ਨਹੀਂ
ਮੈਂ ਨਹੀਂ ਬਣਾਈ, ਮੈਂ ਠੰਡੀ ਹੋ ਜਾਣੀ, ਮੈਂ ਇਹਨੂੰ ਕਿਉਂ ਕਿਹਾ ਲੋੜ ਤੇ ਦੱਸ।
ਯਾਰ? ਬਣਾ ਲੈਣਾ ਤੂੰ ਤਾਂ ਯਾਰ, ਸਵੇਰ ਦੀ ਚਾਹ ਵੀ ਨਹੀਂ ਪੀਤੀ ਹੈਗੀ।
ਨਹੀਂ ਤਾਂ ਕੀ ਹੋ ਗਿਆ?
ਹਾਂ ਬਣਾ ਵੀ ਬਣਾਈਏ ਫਿਰ। ਮੈਂ ਡੱਬੀਆਂ ਭੁੱਲਿਆ ਕਰ, ਹੈਗਾ ਡੱਬੀ ਤਾਂ ਸਰਜੂ ਹੁਣ ਤਾਂ ਸਰਜੂ।
ਆਹ ਡੱਬੀ ਤੇ ਪਈ ਹੈ।
ਦੇ ਕਿੰਨੀਆਂ ਆਈਟਮਾਂ ਪਾਈਆਂ ਚਾਹ ਪੱਤੀ ਦੇ ਵਿੱਚ,
ਨਾ ਕਮਾਲ ਕਰੀ ਪਈ ਭਾਈ।
ਤੁਲਸੀ ਹੈ, ਅਦਰਕ ਹੈ,
ਤੁਲਸੀ ਯਾਰ ਮਸਤ ਨਹੀਂ।
ਬਹੁਤ ਚੀਜ਼ਾਂ ਪਾਈਆਂ ਹੋਈਆਂ। ਲੈ ਆ ਤੇਰੇ ਦੀ ਚੀਜ਼ਾਂ ਫਿਲ ਕਰਦੀ ਫਿਰ।
ਮਸਤ।
ਇਹਦੇ ਵਿੱਚ ਚੀਨੀ ਪਾ ਲੈ। ਹਾਂ ਇੱਧਰ ਪਾ ਲੈ, ਇਹਦੇ ਵਿੱਚ ਪਾ ਲੈ। ਦੇਖ ਖਰਾਬ ਤਾਂ ਨਹੀਂ ਹੋਊਗੀ? ਠੀਕ ਹੀ ਆ, ਗਿੱਲੀ ਗਿੱਲੀ ਜਿਹੀ ਹੋਊਗੀ ਮੈਂ ਕਹਿੰਦਾ ਇਹ। ਹੁਣੀ ਤੇਰਾ ਹਲੇ ਨਾਂ ਲੱਤਾ ਹੀ ਦਾ, ਮੈਂ ਕਿਹਾ ਤੰਨਾ ਵੀ ਆਉਂਦਾ ਜਦੋਂ ਤੂੰ ਐ ਨਿਕਲਿਆ ਆ। ਗੁੱਜਰ ਨੂੰ ਕਹੀ ਦਾ ਹਲੇ ਮੈਂ, ਤੈਂ ਮਰ ਜਾਣਾ ਹੁਣ।
ਛੁੱਟੀ ਆ।
ਹਾਂ, ਲੋਕ ਕਹਿੰਦੇ ਉਮਰ ਵੱਧ ਗਈ, ਪਰ ਮੈਂ ਉਲਟਾ ਕਹਿੰਦਾ ਹੁੰਦਾ।
ਮੇਰੇ ਪਿੱਛੇ ਤਾਂ ਲੱਕੀ ਵੀ ਆਉਂਦਾ ਤਾ।
ਲੱਖੀ ਵੀ ਆ ਰਿਹਾ ਤੇਰੇ ਪਿੱਛੇ ਪਿੱਛੇ ਦਾ, ਲੱਖੀ ਵੀ ਫਿਰ ਮੈਨੂੰ ਲੱਗਦਾ ਜਾਊਗਾ।
ਮੇਰੇ ਪਿੱਛੇ ਦਾ ਅਜੋ ਪਰਾਲੀ ਤੋਂ।
ਸਭ ਨੇ ਮਰਨਾ, ਇੱਥੇ ਕਿਹਨੇ ਰਹਿਣਾ? ਬਾਹਰੋਂ ਆਪੋ ਆਪਣੀ, ਜਿਸ ਮਰਨੇ ਤੇ ਜੱਗ ਡਰੇ, ਮੇਰਾ ਮਨ ਆਨੰਦ। ਅਸੀਂ ਤਾਂ ਆਨੰਦ ਵਿੱਚ ਆ ਬਾਈ। ਚਾਹ ਬਣ ਗਈ ਸਾਡੀ, ਡੱਬੀਆਂ ਲਿਆ ਪਰ ਤੂੰ ਲਿਆ ਨਹੀਂ ਉਹਨਾਂ। ਚੱਕੋ ਵੀ ਚਾਹ।
ਮੇਰੇ ਨਿੱਕੇ ਨਿੱਕੇ ਚਾਅ ਅੱਗੇ।
ਇਹ ਨਹੀਂ ਰਲ ਕੇ ਆਪਾਂ ਨੇ ਚਾਹ
ਹਾਂ, ਰਲ ਕੇ ਆਪਾਂ ਨੇ ਪੀਣੀ ਚਾਹ।
ਤੇ ਪਾ ਦੋਗਾ।
ਮੈਨੂੰ ਲੱਗਦਾ ਗੱਗਾ ਬਾਈ ਵੀ ਆ ਰਿਹਾ ਉਹ ਲੱਗਦਾ। ਹਾਂ,
ਇਹ ਤਾਂ
ਐਮਰਜੈਂਸੀ 'ਚ ਘਰ ਨੂੰ ਆਉਣਾ ਪਿਆ ਭਾਈ। ਵਸੀਮ ਭਾਈ ਆਏ ਨੇ ਇੱਧਰ, ਪਿੱਛੇ ਇਹਨਾਂ ਦੇ ਬੰਦੇ। ਵਸੀਮ, ਮੈਨੂੰ ਦੇ ਦੇ ਦੋ ਤਿੰਨ ਬੰਦੇ ਦਿਹਾੜੀਏ,
जी
ਲੇਬਰ ਵਾਲੇ ਮਿਲ ਜਾਏਂਗੇ?
मिल जाएगा, रोपड़ से मिल जाएगा।
वो लेबर चौक से ही ਵਹਾਂ ਜਾਣਾ ਪੜੇਗਾ ਫਿਰ।
हाँ जी, हाँ जी।
ਹੈ ਚੱਲ ਕੱਲ੍ਹ ਨੂੰ ਦੇਖਦਾ ਫਿਰ, ਕੱਲ੍ਹ ਨੂੰ ਚੱਕਦਾ ਯਾਰ ਬੰਦੇ ਮੈਂ। ਕੀ ਚੱਕਰ ਪੈ ਗਿਆ ਹੁਣ ਇਹਦਾ? ਜਿਹੜਾ ਮੈਂ ਡਿਜ਼ਾਈਨ ਸਿਲੈਕਟ ਕੀਤਾ ਤਾਂ ਨਾ, ਉਹ ਕਹਿੰਦਾ ਸੈੱਟ ਨਹੀਂ ਬੈਠ ਰਿਹਾ ਹੈਗਾ ਹੈ।
बैठने को बैठ जाएगा, फिर वो आपका ना बेड उस साइड है जी।
ਹਾਂ ਹਾਂ
वो डिजाइन ना आपको इस तरह से लंबा दिख रहा है जो डिजाइन आपने दिया है, अब जो है ना वो ऐसा दिखने लगेगा लंबा, फिर उसका कोई फायदा नहीं होना जी।
ਹਾਂ, तो ਉਹਦਾ ਇੱਕ ਹੋਰ ਵਰਜਨ ਬਣਾ ਦੇ ਕੋਈ।
कोई मैं दिखाता हूँ फिर वो उसके बारे में देख लेते हैं,
उसी का वैसे उसका मिलता जुलता बना दो कोई।
उसका मिलता जुलता बना देते हैं, लेकिन जो है ना आपका जो डिजाइन ही लगेगा ना वो आपके बेड की तरफ को ही अच्छा लगेगा।
हाँ हाँ
जो बेड के आजकल बन रहे हैं क्लासिकल चीज वही हो जाती है।
हाँ हाँ ਚੱਲ ਦਿਖਾ ਫਿਰ ਕੋਈ ਤੂੰ ਮੈਨੂੰ ਜਿਹੜਾ ਤੇਰੇ ਕੋਲ ਕੋਈ ਡਿਜ਼ਾਈਨ ਫਿਰ।
देख और जो बेड लेते हैं,
ਆ ਫਿਰ ਇੱਥੇ ਵਾਲਾ ਬਣਾ ਤਾ ਇਹਨਾਂ ਦਾ ਹੈ, ਜਿਹੜਾ ਸਾਹਮਣੇ ਬਣਾਇਆ ਹੋਇਆ
हाँ ये बनाया जो ऊपर बनाया लॉबी में।
ਜੇ ਲੌਬੀ ਮੇ ਆਹ ਬਣਿਆ ਇੱਥੇ, ਆਹ ਪੱਖਾ ਹੋ ਗਿਆ, ਆਹ ਉੱਪਰ ਨੇ ਬਣ ਗਿਆ।
हाँ जी, ये मंदिर वाली जगह हो गई जी, ये बाथरूम साइड है,
जो किचन का ना साफ ही रहना है ना।
साफ ही रहेगा। ये एरिया ना थोड़ा सा ऊपर पहुंच जाएगा, ये डाउन रहेगा नहीं है हल्का सा,
नहीं नहीं नहीं, डाउन पूरा साफ कर दो यार उसको।
नहीं नहीं हल्का सा ले रहे हैं डिजाइन, लेकिन उसमें कोब वाला डिजाइन नहीं है, सिर्फ सिर्फ धार में 2 इंच की धार में है, थोड़ा सा तो दिखना चाहिए।
हाँ हाँ हाँ, वो ना सफाई, चलो कोई बात नहीं, कर लो फिर।
वो सफाई वाला नहीं है, बिल्कुल प्लेन में ही है, कोई डिजाइन नहीं है कुछ भी, बहुत सोबर से है, लेकिन थोड़ा सा ले रहे हैं, हल्का सा डिजाइन लेना है।
हाँ हाँ हाँ, अच्छा ठीक है। अगर मुझे मैं अभी दिखाता हूँ, मेरे दोस्त ने भेजा, कहता रसोई में वैसा बना लेना।
कोई बात नहीं, आप दिखाएं मुझे।
मैं
इसको डिवाइड बाई डिवाइड कर लेना, जितना डब्बा हो इतनी ही जगह हो,
ਭਈਆ ਮੇਰਾ ਬਣਾਤਾ ਡਿਜ਼ਾਈਨ ਕਮਰੇ ਦਾ,
जितना डब्बा हो उतना ही जगह हो, उतना डब्बा इतनी ही इधर जगह, जगह ना सारी में बराबर बराबर करनी है।
ਉੱਧਰ ਬਣਿਆ ਹੋਇਆ।
वो मेजरमेंट कर लियो कितना करना।
ਇੱਧਰ ਬਈ ਪਲੰਬਰ ਸੀਵਰੇਜ ਪਾਉਣ ਲੱਗੇ ਆ। ਉਹਦਾ ਲੈਵਲ ਵਧੀਆ ਕੱਢ ਦਿਓ, ਕਿਤੇ ਪਾਈਪਾਂ 'ਚ ਨਾ ਪਾਣੀ ਖੜਾ ਰਹੇ ਕਰੇ।
ਨਾ ਨਾ, ਪਾਣੀ ਜਮੀ ਨਹੀਂ ਖੜਦਾ ਜੀ।
ਅੱਛਾ
ਪੂਰੇ ਕਰਨਗੇ, ਧਿਆਨ ਲੈ ਕੱਢਾਂਗੇ।
ਬਸ ਠੀਕ ਹੈ ਠੀਕ ਹੈ। ਰਾਜ ਨਹੀਂ ਆਇਆ ਅੱਜ?
ਆਉਂਦੇ ਨਹੀਂ।
ਅੱਛਾ ਠੀਕ ਹੈ। ਅੱਜ ਬੀਬੀ ਆਈ, ਬੀਬੀ ਨੇ ਠੰਡ ਕਰਾ ਕੇ ਰੱਖਤੀ।
ਉਹ ਭਾਈ
ਨਿੰਮੇ ਦੀ ਬੀਬੀ ਆ ਭਾਈ ਇਹ।
ਮੈਂ ਤਾਂ ਮਸੀਂ ਆਈ ਆ, ਮੈਂ ਕਿਹਾ ਦੇਖ ਆਵਾਂ, ਕਹੂਗੀ ਆਈ ਨਹੀਂ।
ਹਾਂ,
ਕਿੰਨੀ ਵਾਰ ਬਣਾਇਆ ਅਸੀਂ ਤਾਂ।
ਮੈਂ ਤਾਂ ਹੀ ਮੈਂ ਆਈ ਆ।
ਕਿੱਥੇ ਆ ਤੇਰਾ ਲਾਡਲਾ ਪੁੱਤ ਨਿੰਮਾ?
ਉਹ ਭਾਈ ਗਿਆ ਏ ਕਬੱਡੀ ਦੇਖਣ ਖਾਨੀ।
ਅੱਛਾ ਕਬੱਡੀ ਦੇਖਣ ਗਿਆ। ਲੈ ਬੀਬੀ ਨੂੰ ਨਾ ਨਾਲ ਮੂੰਗਫਲੀ ਦੇ, ਨਾਲੇ ਗੱਲਾਂ ਮਾਰੋ ਨਾਲੇ ਮੂੰਗਫਲੀ ਖਾਓ।
ਹਾਂ,
ਲੈ ਭਾਈ ਭਾਬੀ ਵੀ ਆ ਗਈ, ਭਾਬੀ ਨੂੰ ਮੂੰਗਫਲੀ। ਉਹ ਲੈ ਇਹ ਲੈ ਇਹ ਲੈ ਇਹ ਲੈ,
ਮੱਟਾ ਵੀ ਆ ਗਿਆ।
ਇਹ ਵੀ ਦੇਖ ਲੱਗਦਾ ਉਤਰਦੀ ਆਈ ਹੋਵੇ ਕੋਈ।
ਆਈ ਉਹ ਨਹੀਂ ਹੈਗੀ।
ਹਾਂ, ਆ ਗਈ ਇੱਕ ਦਿਨ ਖੇਲ ਗਈ।
ਹਾਂ, ਮੈਂ ਨਾਲ ਆਈ।
ਸੁਪਰ ਧੰਨ ਤੁਸੀਂ ਆ ਗਏ।
ਆ ਲਓ, ਕੋਈ ਤਾਂ ਬੰਦਾ ਮੈਨੂੰ ਉਡੀਕ ਰਿਹਾ ਤਾਂ ਇੱਥੇ। ਗੱਜਰ ਭਾਵੇਂ ਡੀਕੇ ਨਾ ਡੀਕੇ, ਪਰ ਕਾਲੂ ਉਡੀਕ ਰਿਹਾ ਤਾ।
ਮੈਂ ਕਿਹਾ ਪੈ ਜਾ ਹੁਣ ਤੂੰ, ਰੱਜਿਆ ਪੁੱਜਿਆ ਵਾ, ਧੁੱਪਾਂ ਸੇਕ।
ਅੱਧਾ ਕਿਲੋ ਮੀਟ ਖਾ ਗਿਆ ਇਹ ਅੱਜ। ਓਹੋ, ਦਹੀਂ ਹੈਗਾ ਕੱਲ ਦਾ?
ਸੋਹਣੇ ਪਿਆ ਹੀ ਹੈ ਮੇਰੇ ਖਿਆਲ।
ਦਹੀਂ ਜਾਂ ਕੱਲ ਲਿਆਇਆ ਤਾਂ, ਕੱਲ ਲਿਆਇਆ ਪਰਸੋਂ ਹੈਗਾ।
ਪਰਸੋਂ ਲਿਆਇਆ ਤਾ ਜੀ। ਹੈਗਾ।
ਦੋ ਪਰੌਂਠੇ, ਦੋ ਆਂਡੇ ਇਹਦੇ ਵਿੱਚ।
ਠੀਕ ਹੈ। ਠੀਕ ਹੈ।
ਦੋ ਭਾਵੇਂ ਹੁਣ ਖਾ ਲਈ, ਦੁਪਹਿਰ ਨੂੰ ਖਾ ਲਈ।
ਉਬਲੇ ਹੋਏ ਆ?
ਨਾ ਨਾ, ਕੱਚੇ ਆ।
ਚੱਲ ਬਣਾ ਦੂੰਗਾ ਇੱਕ।
ਹਾਂ,
ਤੁਸੀਂ ਜਾਣਾ ਹੁਣ ਕਿਤੇ?
ਮੈਂ ਹਾਲੇ ਘੜੀ ਕੀ ਬੈਠਦਾ ਇੱਥੇ ਯਾਰ। ਮੈਂ ਥੋੜੀ ਮੂੰਗਫਲੀ ਲਿਆ, ਖਾਣੀ ਤਾਂ
ਅੱਛਾ। ਨਹੀਂ, ਮੈਨੂੰ ਕੰਮ
ਲੈ ਮੂੰਗਫਲੀ ਖਾ, ਥੋੜੀ ਮੂੰਗਫਲੀ ਖਾ।
ਮੈਂ ਕਿਹਾ ਕਹਿ ਰਹੇ ਨੂੰ ਹਵਾ ਲੱਗ ਜੂਗੀ ਨਾ।
ਹਾਂ ਹਾਂ, ਲਵਾ ਦੇ ਲਵਾ ਦੇ ਲਵਾ ਦੇ ਫਿਰ।
ਹਾਂ, ਗਲਤੀ ਸਾਰੀ।
ਬਸ ਠੀਕ ਆ, ਵਧੀਆ ਕਰਿਆ ਵਧੀਆ ਕਰਿਆ। ਇਹ ਨਾ ਬੀਜੂਗਾ ਮੈਂ, ਤਿਆਰ ਕਰਕੇ ਰੱਖ।
ਠੀਕ ਹੈ ਜੀ।
ਬੀਜ ਆਪਣੇ ਕੋਲ ਜਿਹੜੇ ਪਏ ਅੰਦਰ, ਮੈਂ ਤੈਨੂੰ ਆਪਣੇ ਢੰਗ ਨਾਲ ਬੀਜੂਗਾ ਫਿਰ ਥੋੜੀ ਜਿਹੀ। ਮੈਂ ਤਿਆਰ ਦੇ ਕਰਦੇ ਜਾਂ ਤਿਆਰ ਹੋਊਗਾ ਵੀ ਹੋ ਬੀਜਣਿਆ ਬੀਜ ਮੈਂ ਪਾਉਂਦਾ ਫਿਰ ਇਹਦੇ ਵਿੱਚ।
ਠੀਕ ਹੈ ਜੀ। ਠੀਕ ਹੈ।
ਹਾਂ, ਮੈਂ ਵੀ ਆਪਣੇ ਹੱਥ ਦੇਖਾਂ ਮੇਰੇ ਹੱਥ ਦਾ ਬੀਜ ਹੁੰਦਾ ਕਿ ਨਹੀਂ। ਠੀਕ ਆ ਵੀ ਗੁੱਜਰ ਭਈਆ, ਚੱਲੀਏ ਫਿਰ। ਮੈਂ ਰੱਖ ਦੂੰਗਾ, ਆਪੇ ਰੱਖ ਦੂੰਗਾ ਅੰਦਰ।
ਰੱਖ ਲਓ ਜੀ ਇਹਨੂੰ।
ਸਵੇਰੇ ਵੀ ਚਾਹ ਬਣਾਉਣੀ ਹੈ।
ਆ ਫਿਰ ਅੰਦਰ ਰੱਖ ਲਓ।
ਹਾਂ ਹਾਂ,
ਉਹਦੇ ਕੇ ਬਾਹਰ ਫਿਰ ਕੰਮ ਖਰਾਬ ਹੋ
ਕਾਲੂ ਵੀ ਦੇਖ ਰਿਹਾ ਨਾ, ਘਰ ਨੂੰ ਜਾਣੇ ਨੂੰ ਕਹਿੰਦਾ ਹੋਣਾ ਇਹ।
ਜੋ ਟਾਈਮ।
ਲੈ ਲੈ ਚੱਲਦੇ ਘਰ ਨੂੰ ਤੈਨੂੰ, ਖੜ ਜਾ। ਆਪਣੇ ਘਰ ਆ ਗਿਆ। ਲੈ ਬਈ, ਇੱਥੇ ਕੰਮ ਸ਼ੁਰੂ ਕਰਤਾ ਇਹਨਾਂ ਨੇ। ਲਾਸਟ ਕਮਰਾ ਇਹ ਰਹਿ ਗਿਆ ਤੇ ਹਾਲੇ ਫਿਰ ਇੱਧਰ ਮੈਂ ਰੋਕ ਤੇ ਇਹ ਮੈਂ ਕਿਹਾ ਵੀ ਇੱਧਰ ਹਾਲੇ ਰੁਕ ਜਾਓ, ਇਹ ਸਾਈਡ ਨਹੀਂ ਇੱਥੇ ਵੀ ਇਹਦੇ ਵਿੱਚ ਹਾਲੇ ਆਹ ਸਾਰਾ ਆਪਣਾ ਬਣਨਾ ਹਾਲੇ ਉੱਪਰ ਤੇ ਇੱਧਰ ਦਾ ਸਾਰਾ ਵੀ, ਫਿਰ ਬਾਅਦ ਚ ਕਰਾਂਗੇ ਕੰਮ ਸਾਰਾ ਇਹ, ਜਦੋਂ ਆਪਣਾ ਅੰਦਰ ਤਿਆਰ ਹੋ ਗਿਆ ਸਾਰਾ। ਕਿ ਮੂਹਰਲਾ ਐਲੀਵੇਸ਼ਨ ਦੇ ਨਾਲ ਫਿਰ ਇਹ ਕਹਿ ਰਹੇ ਸੀ ਉਹਦੇ ਨਾਲ ਫਿਰ ਬਾਹਰ ਤੇ ਅੰਦਰ ਦੇ ਬਣਨ, ਜਦ ਐਲੀਵੇਸ਼ਨ ਨਹੀਂ ਬਣਦਾ ਜਦ ਤੱਕ ਫਾਲ ਸੀਲਿੰਗ ਨਹੀਂ ਲੱਗਣੀ ਹੈਗੀ ਇੱਥੇ। ਇਹ ਫਿਰ ਫਾਲ ਸੀਲਿੰਗ ਦੇ ਨਾਲ ਲੱਗੂਗਾ ਇਹ ਸਾਰਾ। ਇੱਧਰ ਭਾਈ ਲੱਗੇ ਪਲੰਬਰ ਕਿ ਨਹੀਂ? ਹੈਂ, ਪਲੰਬਰ ਕਿੱਧਰ ਭੱਜ ਗਏ? ਹੈਂ, ਉਹ ਕਿੱਧਰ ਗਏ ਹੈਂ ਭਾਈ, ਕਿੱਧਰ ਲੰਘ ਗਏ? ਹਾਂ, ਕਹਿੰਦਾ ਸੀਮੈਂਟ ਖਰਾਬ ਹੋ ਜਾਣਾ, ਘੋਲ ਕੇ ਰੱਖਿਆ ਪਿਆ ਇਹਨਾਂ ਨੇ ਯਾਰ।
ਪਾਣੀ ਪਾਤਾ ਵਿੱਚ ਉੱਪਰ।
ਯਾਰ ਬੰਦੇ ਘੈਂਟ ਆ ਇਹ। ਆਹ ਕਰਿਆ ਕੰਮ ਇਹਨਾਂ ਨੇ, ਇੱਥੇ ਸੀਮੈਂਟ ਜਿਹਾ ਲਾ ਤਾ, ਹੌਦੀ ਬਣਾਤੀ ਇੱਥੇ ਇੱਕ। ਅੱਛਾ, ਉਹਦਾ ਪਾਣੀ ਇੱਥੇ ਗਿਰੂਗਾ ਥੱਲੇ, ਇੱਥੇ ਤੇ ਪਾਣੀ ਉੱਧਰ ਜਾਊਗਾ। ਇਹਦੀ ਹੈ ਸਪਲਾਈ ਆ।
ਇਹ ਤਾਂ ਭਾਈ ਹੁਣ ਇਹਨਾਂ ਨੂੰ ਹਿਸਾਬ ਕਿਤਾਬ ਹੋਊਗਾ ਸਾਰਾ, ਅਸੀਂ ਤਾਂ ਅੰਦਰ ਨਹਾਉਣਾ ਹੈ। ਆਹ ਆਪਣਾ ਉਹਦੇ ਵਾਲਾ ਨਿਕਲਿਆ ਪੈਪ, ਕਿਆ ਕਹਿੰਦੇ ਹੁੰਦੇ ਆ, ਏਸੀ ਵਾਲਾ ਪੈਪ ਆ। ਆਹ ਇਹਦਾ ਬਾਥਰੂਮ ਦਾ ਐਗਜ਼ੌਸਟ ਫੈਨ। ਆਹ ਤਾਂ ਯਾਰ ਥੋੜ੍ਹਾ ਜਿਹਾ ਕੰਮ ਗਲਤ ਕਰਦੇ ਮੁੰਡੇ ਥੋੜ੍ਹਾ ਜਿਹਾ। ਇਹ ਮਿੱਟੀ ਇੱਦਾਂ ਚੱਕ ਚੱਕ ਕੇ ਫੇਰ ਉੱਥੇ ਮੈਂ ਨਾਲ ਕਿਹਾ ਸੀ ਇਹਨਾਂ ਨੂੰ ਵੀ ਪਹਿਲਾਂ ਪਾ ਦਿਓ ਮਿੱਟੀ, ਤੁਹਾਨੂੰ ਬਾਅਦ ਚੱਕਣੀ ਪੈਣੀ। ਨਹੀਂ, ਕਹਿੰਦੇ ਅਸੀਂ ਆਪੇ ਚੱਕ ਦਾਂਗੇ। ਹੁਣ ਡਬਲ ਕੰਮ ਕਰ ਰਹੇ ਇਹ। ਚਲੋ ਕੋਈ ਨਹੀਂ। ਮੈਂ ਬੁਲਾਏ ਸੀ ਮਿੱਟੀ ਪਾਉਣ ਤੋਂ ਪਹਿਲਾਂ, ਮੈਂ ਕਿਹਾ ਪਹਿਲਾਂ ਪਹਿਲਾਂ ਬਣਾ ਦਿਓ ਇਹ। ਨਹੀਂ ਜੀ, ਕਹਿੰਦੇ ਅਸੀਂ ਆਪੇ ਪੱਟ ਲਾਂਗੇ ਫਿਰ। ਚਲੋ ਕੋਈ ਨਾ, ਹੁਣ ਲੱਗੇ ਰਹਿਣ। ਬਸ ਸੀਮਿੰਟ ਘੋਲ ਕੇ। ਕੱਲ੍ਹ ਤਾਂ ਸ਼ਾਇਦ ਆਪਣੇ ਮਿਸਤਰੀ ਵੀ ਆਉਣਗੇ, ਦੁਬਾਰੇ ਰੌਣਕਾਂ ਲੱਗਣਗੀਆਂ ਇੱਥੇ। ਲਾਈਏ ਦੁਬਾਰੇ ਮਿਸਤਰੀ ਯਾਰ, ਠੰਡ ਵੱਧਦੀ ਜਾਂਦੀ ਹੈ। ਸਵੇਰ ਟਾਈਮ ਦਾ ਕੰਮ ਹੋਣਾ ਨਹੀਂ, ਪਹਿਲੇ 2 ਘੰਟੇ ਠਰੋਂ ਠਰੋਂ ਕਰੀ ਜਾਣਾ ਉਹਨਾਂ ਨੇ, ਧੂਣੀ ਬਾਲਣੀ ਪਏ ਕਰਨੀ। ਇਹ ਕੱਲ੍ਹ ਤੇ ਪਤਾ ਲੱਗੂ, ਅੱਜ ਤਾਂ ਖਰੜ ਵੀ ਨਹੀਂ ਜਾ ਹੋਣਾ। ਕੰਮ ਤਾਂ ਕਰੇ ਤੇ ਹੀ ਹੋਣੇ ਭਾਈ, ਇੱਦਾਂ ਤਾਂ ਹੋਣਾ ਨਹੀਂ ਹੈ।
ਕਿਆ ਲੈਣਾ ਤੁਹਾਨੂੰ?
ਲਾਡੀ ਕੋਲ ਆਇਆ।
ਬਸ ਉਹਦੇ ਲੈਟਰਨ ਵਾਸਤੇ, ਫਲੈਸ਼ ਵਾਸਤੇ।
ਲਾਡੀ, 6 ਟੂ 4 ਤੋਂ 6 ਇੱਕ ਜੁਗਾੜ ਜਿਹਾ ਲਾਉਣ ਲੱਗਿਆ। ਆਨਲਾਈਨ ਮੰਗਾਇਆ ਸਮਾਨ ਇੱਕ।
4, 5।
ਇਹ ਕੀ ਚੀਜ਼ ਆ ਬਈ?
ਇਹ ਉਹ ਆਪਣੇ ਨੱਕੇ ਕਰੀਏ ਆਪਾਂ।
ਅੱਛਾ, ਨੱਕੇ।
ਲਓ ਜੀ, 4, 6।
4 6। ਇਹ ਕਿੰਨੇ ਦੀ ਹੈ ਇਹ?
ਸਸਤੀ ਵਾਹ, 180 ਕੁ ਰੁਪਏ ਕਰੀਬ।
ਬਸ ਠੀਕ ਹੈ ਫਿਰ ਤਾਂ। ਅੱਛਾ, ਇਹਦੇ ਮੂਹਰੇ ਪੜ ਕੇ ਦੂਜਾ ਬਣ ਜੂਗਾ ਹੈਂ। ਚੱਲ ਦੇਖਦਾ, ਮੈਂ ਰੱਖੂੰਗਾ ਅਲੱਗ ਲੈ ਜਾ ਕੇ ਇਹ। ਬਾਕੀ ਆਹ ਕਿਆ ਸਮਾਨ ਆ ਇਹ ਹੈਂ?
ਇਹ ਢੱਕਣਾ ਜੀ ਮੇਨ ਹਾਲ ਪਲਾਸਟਿਕ ਵਾਲੀ।
ਅੱਛਾ, ਉਹਦੇ ਉੱਪਰ ਹੋਦੀ ਪਰ ਰੱਖਣੇ ਵਾਲੇ।
ਹੋਰ ਕੀ ਦੇਖਣਾ।
ਮੈਨੂੰ ਪਤਾ ਮੈਂ ਇੰਨਾ ਸਮਾਨ ਕਿੱਦਾਂ ਲੈ ਕੇ ਆਇਆ, ਵਿੱਚੇ ਗੇਅਰ ਪਾਇਆ, ਵਿੱਚੇ ਇੰਨਾ ਸਮਾਨ ਚੱਕਿਆ। ਲੈ, ਇਹਨਾਂ ਦਾ ਸਮਾਨ ਆ ਗਿਆ ਭਾਈ, ਚੱਕੋ। ਆ ਲਓ ਭਾਈਓ ਮੁੰਡਿਓ, ਤੁਹਾਡਾ ਪੈਪ ਚੱਕੋ ਵੀ। ਆਹ 8 ਇੰਚੀ ਖੜਾ ਕਰਤਾ। ਆਹ ਤਾਂ ਮੇਰਾ ਹੀ ਸਾਰਾ। ਇੱਕ ਹੋਰ ਰਹਿ ਗਿਆ ਤੁਹਾਡੀਆਂ ਹੌਦੀਆਂ ਰਹਿ ਗਈ ਉੱਧਰ, ਹੌਦੀਆਂ ਲਿਆ ਦੇਵਾਂ। ਲੇਕਿਨ ਹੌਦੀਆਂ ਵੀ ਲਿਆ ਦੂੰ ਪਈ, ਜਿਹੜੀਆਂ ਹੌਦੀਆਂ ਉੱਪਰ ਢੱਕਣ ਪਏ ਆ ਬਾਹਰ। ਦੁਕਾਨ ਵਾਲਿਆਂ ਨੂੰ ਪਤਾ ਤਾਂ ਆ ਮੇਰੇ ਥੱਲੇ ਰੱਖਤੇ ਉਹਨੇ। ਇੱਧਰ ਵੀ ਇੱਦਾਂ ਸੀਮਿੰਟ ਪਾਇਆ ਇੱਧਰ?
ਹਾਂਜੀ। ਹਾਂ ਹਾਂਜੀ।
ਅੱਛਾ, ਇਹਦੇ ਉੱਪਰ।
ਹਾਂ ਜੀ।
ਅੱਛਾ।
ਇੰਨੇ ਕੁ ਟੋਟੇ ਛੱਡ ਤੇ ਗਏ ਸੀ ਜੀ।
ਉਹ ਯਾਰ ਮੇਰੇ ਘਰੋਂ ਪੈਰ ਭਰੀ ਜਾਂਦਾ।
ਬੈੱਡ ਝਾੜਨ ਵਾਸਤੇ।
ਅੱਛਾ, ਆ ਲੈ ਬਈ, ਉੱਥੇ ਖਰੜ ਸਮਾਨ ਲੈਣਾ ਖਰੜ ਵਾਸਤੇ। ਉਹ ਥੋੜ੍ਹਾ ਜਿਹਾ ਰਹਿ ਗਿਆ ਬਲੇਡ ਵਿੱਚ ਤਾਂ ਕੱਢੀ।
ਥੋੜ੍ਹਾ ਜਿਹਾ ਨਾ ਦਿਲ ਹੋਰ ਤਰ੍ਹਾਂ ਦਾ ਕਰੀ ਜਾਂਦਾ ਯਾਰ, ਪਤਾ ਨਹੀਂ ਕਿਆ ਬਣਦਾ ਜਾਈ ਜਾਂਦਾ ਕੰਮ, ਜਿੱਦਾਂ ਸਮਝ ਨਹੀਂ ਲੱਗ ਰਹੀ ਹੈਗੀ। ਉਹ ਪੰਗੇ ਜਿਹੇ ਮੈਂ ਹੋਰੇ ਲੱਤੇ ਹੋਏ ਆ ਵੀ ਹੈਂਡਲ ਕਿੱਦਾਂ ਕਰਾਂਗੇ ਇਹਨੂੰ ਸਾਰੀ ਚੀਜ਼ ਨੂੰ। ਹੁਣ ਮੈਨੂੰ ਆਹ ਜਿਹੜਾ ਮੋਗਾ ਹੈ, ਉਹ ਉੱਪਰ ਮੋਗਾ ਹੋਇਆ ਹੋਇਆ ਉੱਪਰ ਸਿਖਰ, ਅਰੇ ਇਹਨੂੰ ਕਿੱਦਾਂ ਭਰਾਂਗੇ ਜੇ ਮਿਸਤਰੀ ਨਾ ਆਇਆ। ਹੁਣ ਇੱਥੇ ਇਹਨਾਂ ਨੇ ਆਹ ਖੂੰਜਾ ਤੋੜਤਾ, ਇੱਥੇ ਆ ਉੱਪਰ ਉਹ ਖੂੰਜਾ ਤੋੜਤਾ, ਇਹ ਕਿੱਦਾਂ ਕਵਰ ਕਰਾਂਗੇ? ਆਹ ਜਿਹੜੇ ਹੁਣ ਇਹਦੇ ਵਿੱਚ 4 ਇੰਚੀ ਪਾਈਪ ਆਏ ਹੋਏ, ਇਹਨਾਂ ਵਿੱਚ ਜਿਹੜੇ ਮੋਗੇ ਉਹ ਮੋਗੇ ਕਿੱਦਾਂ ਭਰਾਂਗੇ? ਉਹ ਉਹਨਾਂ ਨੇ ਉੱਧਰੋਂ ਕਰਿਆ ਹੋਇਆ, ਸਮਝ ਹੀ ਨਹੀਂ ਲੱਗ ਰਹੀ ਹੈਗੀ ਯਾਰ। ਆਹ ਦਕੰਮਣ ਜਿੱਦਾਂ ਵੀ ਦਕੰਮਣ ਜਿਹਾ ਹੋਈ ਜਾ ਰਿਹਾ। ਚੱਲ ਦੇਖੀ ਜਾਊਗੀ, ਰੱਬ ਦਾ ਨਾਮ ਲੈ ਕੇ ਚੱਲੀ ਜਾ ਰਿਹਾ। ਹੁਣ ਮੈਨੂੰ ਪਲੰਬਰ ਦਾ ਕੰਮ ਜਾਨੀ ਹੋਰ ਤਰ੍ਹਾਂ ਦਾ ਲੱਗੀ ਜਾਂਦਾ ਵੀ ਯਾਰ ਇਹ ਪਾਣੀ ਕਿੱਦਾਂ ਕੱਢੂਗਾ, ਕਿੱਧਰ ਨੂੰ ਪਾਊਗਾ, ਕਿੱਧਰ ਨੂੰ ਛੱਡੂਗਾ, ਸਮਝ ਨਹੀਂ ਲੱਗ ਰਹੀ ਹੈਗੀ। ਚਲੋ ਜੋ ਹੋਗਾ ਉਹ ਮਨਜ਼ੂਰ ਖੁਦਾ ਹੋਗਾ। ਅੱਜ ਮੇਰੇ ਕੋਲ ਟਾਈਮ ਹੈਗਾ ਗਰਾਊਂਡ ਜਾਣ ਦਾ, ਵਿੱਚ ਗਰਾਊਂਡ ਜਾਵਾਂਗੇ। ਗਰਾਊਂਡ ਵਿੱਚ ਆ ਗਿਆ ਦੋਈ ਲੈ ਕੇ। ਸਰੀਰ ਨੂੰ ਤਾਂ ਠੰਡ ਲੱਗੀ ਨਹੀਂ, ਪਰ ਲੱਤਾਂ ਸੁੰਨ ਹੋ ਗਈਆਂ। ਹੁਣ ਖੇਲ ਕੇ ਗਰਮੀ ਲਿਆਈ ਇੱਕ ਵਾਰੀ ਸਰੀਰ ਨੂੰ। ਕੀ ਹੋ ਗਿਆ? ਮੈਂ ਵੀ ਖੇਲੂਗਾ। ਇਹ ਜਿਹੜੇ ਫੜਾ ਬੈਠੇ ਯਾਰ, ਬਹੁਤ ਦਿਨ ਹੋ ਗਏ। ਹਾਂ ਚੱਲ ਮੈਂ ਵੀ ਬਾਲ ਕਰਾਉਣਾ। ਹੈਗੇ ਦੋ ਬੋਲਾਂ। ਸੂਰਜ ਪੈਂਦਾ ਇੱਧਰ ਨੂੰ ਸਾਹਮਣੇ ਯਾਰ, ਸਿਰ ਦਿਖਾਉਣ ਲੱਗ ਜਾਣਾ। ਮੈਚ ਲਾਏ ਲਿਆ ਫਿਰ। ਮੈਂ ਬਾਉਂਡਰੀ ਪਰ ਖੜਾ ਇੱਥੇ, ਕਿਸੇ ਵੀ ਟਾਈਮ ਬਾਲ ਆ ਸਕਦੀ ਇੱਥੇ। ਨਹੀਂ, ਬਚਾਅ ਹੋ ਗਿਆ। ਦੇਖਾਂ ਜੀ ਪਲੰਬਰ ਹਟ ਗਏ ਕਿ ਲੱਗੇ ਹੋਏ? ਹਟ ਗਏ ਲੱਗਾ ਭਾਈ, ਲੰਘ ਛੁੱਟੀ ਕਰਕੇ ਪਲੰਬਰ ਦਾ। ਇਹ ਤਾਂ ਐਸੀ ਪੱਠੇ ਆ, ਐਸ਼ ਨਾਲ ਕੰਮ ਕਰਦੇ ਪਲੰਬਰ ਦਾ। ਸਾਡੇ ਮਰਜ਼ੀ ਨਾਲ ਆਉਂਦੇ, ਮਰਜ਼ੀ ਨਾਲ ਜਾਂਦੇ ਆ। ਹਾਂਜੀ ਭਾਈ, ਨਿਬੜ ਗਿਆ ਤੁਹਾਡਾ?
हाँ जी, खत्म हो गया, लाइट चली गई है थोड़ा सा।
ਖਤਮ ਹੁਆ? ਲਾਈਟ ਚਲੀ ਗਈ ਹੈ ਨਾ? ਲਾਈਟ ਤਾਂ ਨਹੀਂ ਗਈ ਹੈ ਯਾਰ?
तो चली गई देखते।
ਹੈਂ? ਹਾਂ, ਇੱਧਰ ਤੇ ਗੁਲਾਈ ਵਾਲਾ ਬਣਾ ਦਿਆ ਮੇਰੇ। ਵਾਹ, ਕੀ ਬਾਤ ਹੈ ਭਾਈ, ਸੀਖ ਗਿਆ ਕੰਮ ਫਿਰ ਹੈ ਕੱਲ। ਲਓ ਜੀ, ਪੈ ਗਏ ਨਵੇਂ ਦੰਦ। ਉਹ ਮੈਂ ਮੜਾ ਮੋਟਰ ਪਰ ਜਾਇਆ ਵਾਂ, ਨੈਟ ਲਵਾਇਆ ਮੈਂ ਨੈਟ। ਜਦ ਤੱਕ ਗੁੱਜਰ ਦੀ ਰੋਟੀ ਰੋਟੀ ਬਣਾਓ, ਆਇਆ ਮੁੜ ਕੇ ਮੈਂ ਲਵਾ ਕੇ। 24 ਘੰਟੇ ਮੇਰੀ ਨਿਗਾਹ ਨੂੰ ਤੇਰੇ ਪਰ ਰਹੂਗੀ।
ਉਹਦੇ ਗਲਤ ਤਾਂ
ਨੈਟ ਲਵਾਉਣ ਲੱਗਿਆ ਇੱਥੇ, ਕੈਮਰਾ ਲਵਾ ਦੇਣਾ ਵੀ ਤੂੰ ਕਿਹੜੇ ਟਾਈਮ ਤੇ ਲੱਤਾਂ ਚੱਕੀ ਪਿਆ।
ਨਹੀਂ, ਗੱਲ ਸੁਣ, ਜੇ ਮੈਨੂੰ ਕੰਮ ਹੋਊਗਾ ਮੈਂ ਉਰੇ ਬੈਠਣਾ ਹੀ ਆ, ਹੋਰ ਮੈਂ ਕੀ ਕਰੂੰਗਾ?
ਹਾਂ।
ਜਾਂ ਕੰਮ ਦੇਖ ਲੈ ਮੇਰੇ ਪਿੱਛੇ ਤੇ।
ਦੇਖ ਕਿਆ ਕਰਨਾ ਤਾਂ।
ਇਹ ਗੱਲ ਨਹੀਂ।
ਪਹਿਲਾਂ ਮੇਰੀ ਗੱਲ ਸੁਣ, ਸਵੇਰੇ ਟੋਆ ਪੱਟਣਾ,
ਹਾਂ, ਵਿੱਚ ਛਾਲਾਂ ਮਾਰੀ ਜਾਣੀ ਹੈ।
ਦੁਪਹਿਰ ਦਾ ਜਦ ਪੂਰਾ ਹੋ ਗਿਆ ਵੀ ਹੁਣ ਇਸ ਕਿੰਨੇ ਟਾਈਮ ਦਾ ਭਰ ਲੂੰਗਾ, ਫਿਰ ਭਰ ਲੈ ਸ਼ਾਮ ਤੱਕ।
ਅੱਛਾ ਜੀ,
ਵਾਹ ਕੰਮ ਆ ਤੇਰਾ, ਟੋਆ ਪੱਟੀ ਚੱਲ ਪੱਟੀ ਚੱਲ ਪੱਟੀ ਚੱਲ, ਉਹਨੂੰ ਸ਼ਾਮ ਨੂੰ ਭਰ ਲਾ ਜਾ, ਵਿਹਲਾ ਨਹੀਂ ਬੈਠਣਾ।
ਠੀਕ ਠੀਕ। ਨਹੀਂ ਬੈਠਦਾ ਉੱਧਰ ਦੇਖ ਪਿੱਛੇ, ਉੱਧਰ ਉੱਧਰ ਪਿੱਛੇ ਜਾ ਕੇ ਦੇਖਿਆ ਮੈਂ, ਵਿਹਲਾ ਨਹੀਂ ਬੈਠਦਾ ਕਦੇ ਵੀ।
ਕਿੱਧਰ ਪਿੱਛੇ ਕਿਆ ਕਰਤਾ? ਅੱਛਾ ਘਾਹ ਪੱਟਦਾ, ਵੈਰੀ ਗੁੱਡ। ਹਾਂ ਤਾਂ ਕਮਾਲ ਕਰਤੇ ਵੀ ਗੁੱਜਰ ਬਾਈ ਨੇ, ਆਹ ਘਾਹ ਕੱਢਤਾ ਵਿੱਚ ਤੇ ਬਹੁਤ ਭੈੜਾ ਹੋਇਆ ਹੋਇਆ ਤਾ ਇੱਥੇ। ਤਾਂ ਕੁਛ ਨਾ ਕੁਛ ਬਾਈ ਨਾ ਗੁੱਜਰ ਬਾਈ 18 ਠਿੱਗੀਆਂ ਕਰੀ ਹੋ ਜਾਂਦਾ ਮਾੜੀਆਂ ਮੋਟੀਆਂ ਇੱਥੇ, ਮੈਂ ਦੇਖਿਆ ਕੁਛ ਨਾ ਕੁਛ ਲੱਗੇ ਹੀ ਰਹਿੰਦਾ ਹੁੰਦਾ ਇੱਥੇ। ਕੱਲ੍ਹ ਨੂੰ ਇਹਦੀ ਵੀ ਗੁਡਾਈ ਕਰਾ ਕੇ ਨਾ ਇੱਥੇ ਵੀ ਲਸਣ ਲੁਸਣ ਲੱਗਦਾ ਕਰੀਏ, ਲਿਆਈਏ ਥੋੜ੍ਹਾ ਜਿਹਾ ਲਸਣ। ਉਹ ਆ ਜਾਓ ਬਾਈ ਨੈਟ ਵਾਲਿਓ। ਹਾਂ ਕਿੱਧਰ?
ਪੱਟੀ ਫਿਰਦਾ
ਇਹਨਾਂ ਤਾਂ ਡਰ ਬਹੁਤ ਲੱਗਦਾ ਬਾਈ, ਇਹਨਾਂ ਨੇ ਗੈਂਗ ਬਣਾਇਆ ਹੋਇਆ, ਕਈ ਕੁੱਤੇ ਇੱਥੇ। ਜੇ ਕਿਸੇ ਦਿਨ ਕਿਸੇ ਪਰ ਨੂੰ ਪੈ ਗਏ ਨਾ ਬੰਦੇ ਬੰਦੇ ਪਰ ਨੂੰ, ਇਹ ਬੰਦਾ ਮਾਰਨਗੇ ਇੱਥੇ। ਬਚ ਕੇ ਰਹੀ, ਡਾਂਗ ਸੋਟਾ ਆਪਣੇ ਕੋਲ ਰੱਖੇ ਕਰ, ਇਹਨਾਂ ਦਾ ਕੁਛ ਨਹੀਂ ਪਤਾ ਸਾਲੇ ਦਾ।
ਮੈਂ ਦਿਲ ਵਿੱਚ ਪਾਣੀ ਭਰ ਲਿਆ ਆਪਣਾ ਤਿੰਨ ਬੋਤਲਾਂ।
ਮੈਂ ਕਿਹਾ ਬਚ ਗਿਆ ਤੂੰ ਅੱਜ।
ਕੀ ਗੱਲ?
ਹਾਂ ਪੌੜੀ ਲਿਆਉਣੀ ਪੈਣੀ ਬਾਈਆਂ ਵਾਸਤੇ ਤਾਂ ਗੱਲ ਬਣਨੀ ਆ।
ਪੌੜੀ
ਮੈਂ ਤਾਂ ਕਹਿੰਦਾ ਨਹੀਂ, ਮੇਰਾ ਬਾਈ ਕਹਿੰਦਾ ਉਹ ਉੱਪਰ ਸੇ ਗੱਭ ਜਿਹੇ ਵਿੱਚ ਲਾਉਣਾ ਪੈਣਾ ਇੱਥੇ,
ਹਾਂ,
ਤਾਂ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਬਾਈ ਦੀ ਗੱਲ।
ਪੌੜੀ ਲਾ ਕੇ ਉੱਚਾ ਲੱਗੂਗਾ ਉਹ।
ਪੌੜੀ ਐਂ ਕਰੀਏ,
ਨੈਟਵਰਕ ਟੁੱਟ ਗਿਆ।
ਹਾਂ
ਸਰਨੇ ਬਾਬੇ ਦੇ ਖੜੀ ਹੈ ਲੰਬੀ ਪੌੜੀ,
ਹਾਂ ਪੌੜੀ ਤਾਂ ਆਪਣੇ ਘਰ ਹੈਗੀ, ਲੰਬੀ ਹੈਗੀ ਆਪਣੇ ਕੋਲ।
ਫਿਰ ਲੰਬੀ ਪੌੜੀ ਨਾਲ ਫਾਇਦਾ
ਹਾਂ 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 ਕੱਲ੍ਹ ਪੌੜੀ ਲਿਆਉਂਦੇ ਫਿਰ,
ਉੱਚਾ ਕਰ
ਨਹੀਂ ਉੱਚਾ। ਠੀਕ ਹੈ ਬਾਈ, ਤੇਰੀ ਗੱਲ ਸਿਆਣੀ ਹੈ ਇਹ।
ਪੌੜੀ ਨਾਲ ਗੱਲ ਬਣੂਗੀ। ਇੱਥੇ ਕਿਤੇ ਸਾਹਮਣੇ ਲਾ ਦੇ, ਇੱਥੇ ਸਿੱਧਾ ਤੋਂ ਬਾਰੀ ਚ ਮਾਰ ਕੇ ਅੰਦਰ ਅੰਦਰ ਆਪਾਂ ਕਰ ਲਾਂਗੇ। ਜਦ ਤੱਕ ਕੱਲ੍ਹ ਮੈਂ ਆਪਣਾ ਬਿਜਲੀ ਵਾਲਾ ਵੀ ਹੈਗਾ ਆਪਣੇ ਕੋਲ, ਨਾਲ ਤਾਰੇ ਉਹ ਤੋਂ ਪਵਾ ਕੇ ਨਾ ਪਲੱਗ ਲਵਾ ਲੈਣਾ ਆਪਾਂ ਨੇ, ਹੈਗਾ ਪਲੱਗ ਉੱਥੇ, ਨਾਲੇ ਤਿੰਨੇ ਫਿੱਟ ਕਰਵਾ ਦੇਣਾ ਉੱਥੇ।
ਤਾਰ ਵੀ ਪਵਾ ਲਈ ਹੁਣ ਤਾਂ ਸਾਰਾ
ਕਿਤੇ
ਟੀਵੀ ਵੀ ਸੈੱਟ ਕਰਾ ਲਓ।
ਟੀਵੀ ਤਾਂ ਮੈਂ ਹਾਲੇ ਲੈ ਕੇ ਆਉਂਗਾ ਫਿਰ, ਟੀਵੀ ਲੈ ਕੇ ਆਉਣਾ ਇਹਦੇ ਵਾਸਤੇ ਇੱਕ ਉਹ ਫੱਟੀ ਜਿਹੀ ਲੱਗਣੀ ਨਾ ਇੱਕ, ਉਹ ਆਪਾਂ ਉਹ 'ਤੇ ਫਿਰ ਜਿਹਦੇ ਪਰ ਰੱਖੋਣੇ ਸਾਲੇ ਜਗਾੜ ਜਾ।
ਹਾਂਜੀ, ਉਹਨੇ ਮੈਨੂੰ ਲੱਗਦਾ
ਉਹ ਹੈਗੀ ਆਪਣੇ ਕੋਲ ਟੁੱਚੀਆਂ ਜਿਹੀ ਲਾਉਣੇ ਵਾਲੀਆਂ ਤਾਰ ਟੰਗਣ ਨੂੰ ਕੰਧ ਵਿੱਚ
ਉਹ ਤਾਂ ਲਾ ਦੇਣੀ ਅਸੀਂ ਆਪੇ ਲਾ ਦੇਣੀ ਉਹ ਤਾਂ ਹੈਗਾ ਸਾਰਾ।
ਹੈਂ, ਉਹ ਜਿਹੜੀ ਕੰਧ ਵਿੱਚ ਲਾਉਣੀ ਜਿੱਦਾਂ ਨਾਲ ਨਾਲ ਲੈ ਕੇ ਜਾਣੇ ਨੂੰ ਗੱਟੀ।
ਗੱਟੀਆਂ ਹੈਗੀਆਂ ਹੈਗੀਆਂ, ਉਹ ਤਾਂ ਲਾ ਦਾਂਗੇ।
ਹਾਂ ਬਸ ਠੀਕ ਹੈ, ਬਸ ਫਿਰ ਗੱਟੀਆਂ ਹੈਗੀਆਂ, ਬਾਕੀ ਮੈਂ ਕਰਦਾ ਕੱਲ੍ਹ ਨੂੰ ਜੁਗਾੜ ਫਿਰ। ਕਿੰਨੇ ਕੁ ਵਜੇ ਆਊ? ਉਹ ਤੋਂ ਪਹਿਲਾਂ ਪਹਿਲਾਂ ਫੱਟੀ ਬਣਵਾ ਕੇ ਨਾ ਇੱਕ ਲੰਬੇ ਜਿਹਦੇ ਚੌਰਸ ਜਿਹੀ ਇੱਕ, ਉਹਦੇ ਉੱਪਰ ਹੀ ਰੱਖ ਦਾਂਗੇ ਸਾਰਾ ਜੁਗਾੜ ਜਾ। ਉਹ ਜਿਹੜਾ ਪਿੱਛੇ ਪਲੱਗ ਬਿਜਲੀ ਵਾਲਾ ਪਲੱਗ ਨੂੰ ਖੁਲਾ ਕੇ ਉਹ 'ਤੇ ਤਾਰ ਪਵਾ ਦੇਣਾ, ਤਿੰਨ ਪਲੱਗ ਵਾਲਾ ਲਵਾ ਦੇਣਾ ਉੱਥੇ। ਘਰਾਂ ਪਿਆ ਮੇਰੇ ਕੋਲ ਇੱਕ, ਇਹ ਤਿੰਨ ਪਲੱਗ ਲੱਗ ਜਾਣੇ ਜਿਹਦੇ ਵਿੱਚ ਇੱਕੋ ਪਲੱਗ 'ਤੇ ਸਾਰੀ ਚੀਜ਼ਾਂ ਚੱਲ ਜਾਇਆ ਕਰਨੀ ਆਪਣੀ ਫਿਰ।
ਹਾਂ,
ਠੀਕ ਹੈ। ਤੇ ਸਾਹਮਣੇ ਟੀਵੀ ਇੱਥੇ ਇੱਥੇ ਕਹਿੰਦਾ ਲਾਉਣਾ ਟੀਵੀ ਯਾਰ ਮੈਂ ਗੁੱਜਰ ਬਾਈ, ਉਹ ਸਾਹਮਣੇ ਕੰਧ ਪਰ, ਉਹ ਸਾਹਮਣੇ ਵਾਲੀ ਕੰਧ ਪਰ।
ਹੈਲੋ।
ਉਧਰ
ਹਾਂ ਇੱਥੇ ਤਾਂ ਐਂ ਸਰਾਣਾ ਰੱਖ ਕੇ ਸਾਹਮਣੇ ਦੇਖੀ ਜਾਏ ਕਰੀ, ਇੱਥੇ ਪੈ ਕੇ ਇੱਥੇ ਰੱਖਿਆ ਸਰਾਣਾ,
ਇਹ ਬਹੁਤ ਉੱਥੇ ਆ ਲੱਕੜੀ ਆ, ਉਹ ਪਰ ਨਾ ਗਰੇਲਾ ਫਿੱਟ ਕਰਾਓ ਤੇ ਉਹ ਸ਼ੀਸ਼ੇ ਵਾਲੀ ਹੈ।
ਜਾਂ ਫਿਰ ਇੱਥੇ ਲੱਗ ਸਕਦੇ ਤੇ ਥੱਲੇ ਇੱਥੇ ਲਵਾ ਲਈ ਆਪਾਂ।
ਨਹੀਂ ਉੱਧਰ ਟਾਕੀ ਦੇ ਸਾਹਮਣੇ ਤੇ
ਹਾਂ ਇੱਥੇ ਉੱਲੇ ਚ ਆਪਣਾ ਨਾਲੇ ਸਾਰਾ ਇੱਥੇ ਜਿੱਦਾਂ ਮਰਜ਼ੀ ਇੱਥੇ ਨਾਲ ਇੱਥੇ ਬੈਠੇ ਬੰਦੇ ਦੇਖੀ ਜਾਣਗੇ ਸਾਹਮਣੇ ਇੱਧਰ ਨੂੰ, ਇੱਧਰ ਦੇ ਬੰਦੇ ਬੈਠੇ ਵੀ ਇੱਧਰ ਨੂੰ ਦੇਖੀ ਜਾਣਗੇ। ਇੱਥੇ ਸਾਹਮਣੇ ਕੁਰਸੀਆਂ ਡਾਹ ਕੇ ਤਾਂ ਮੈਂ ਇੱਧਰ ਲਾਇਆ, ਜਾਂ ਫਿਰ ਇੱਥੇ ਲੱਗ ਸਕਦਾ ਸਾਹਮਣੇ।
ਇੱਥੇ ਵੀ ਸੈੱਟ ਹੀ ਹੈ, ਇੱਥੇ ਬੈਠੇ ਦੇਖੀ ਜਾਉਂਗੇ, ਹੋਰ ਕੀ ਕਰਨਾ।
ਹੈਂ,
ਆ ਤਿੰਨੇ ਤਿੰਨ ਮੇਜ਼ ਉੱਧਰ ਲਾ ਦੇ, ਇਹ ਚੱਕ ਕੇ ਸੋਫਾ ਇੱਧਰ ਲਵਾ ਲਓ, ਇੱਧਰ ਵੀ ਠੀਕ ਹੈ।
ਹਾਂ ਹਾਂ, ਮੈਂ ਇੱਧਰ ਸਾਹਮਣੇ ਲਵਾ ਦਈਏ। ਹਾਂ, ਇੱਥੇ ਲਵਾ ਦਿੰਦੇ, ਫਿਰ ਐਂ ਕਰ ਲੈਂਦੇ ਹਾਂ। ਆਹ ਥੱਲੇ ਪਲੱਗ ਹੈਗੀ ਆ, ਫਿਰ ਤਾਂ ਨਹੀਂ ਪੜ ਝਿੜ ਕਰਨੀ ਨੀ ਪੈਣੀ ਆਪਾਂ ਨੂੰ। ਇਹ ਤੋਂ ਪਲੱਗ ਲਾ ਕੇ ਆਪਾਂ ਨੂੰ ਉੱਪਰ ਇੱਥੇ ਬਣਾ ਕੇ ਲੱਕੜੀ ਵਾਲਾ ਬਕਸਾ ਜਿਹਾ ਬਣਾ ਲੈਂਦੇ ਇੱਕ, ਉਹਨੂੰ ਬੁਲਵਾ ਕੇ
ਠੀਕ,
ਲੱਕੜੀ ਵਾਲਾ ਉਹ ਬਣਾ ਦਿੰਦੇ ਖਾਨਾ ਜਿਹਾ ਇੱਕ, ਇੱਥੇ ਹੀ ਲੱਗ ਜੂਗਾ ਬਸ। ਫਿਰ ਉਹ ਤਾਂ ਪਿਆ ਹੀ ਮੇਰੇ ਕੋਲ ਸ਼ਾਇਦ ਘਰਾਂ ਯਾਰ, ਇੱਥੇ ਤੋਂ ਉੱਪਰ ਉੱਪਰ ਤੇ ਟੰਗ ਹੋ ਜਾਂਦਾ, ਥੱਲੇ ਟੀਵੀ ਆ ਜਾਊਗਾ ਨੀਵਾਂ ਉਹਦੇ, ਉਹੀ ਚੱਕ ਲੈਂਦਾ ਘਰ ਤੇ ਇੱਕ ਪਿਆ ਮੈਨੂੰ ਜੁਗਾੜ ਜਿਹਾ ਉਹਦੇ ਵਿੱਚੇ ਰੱਖ ਦਿੰਦੇ ਆਪਾਂ।
ਦੇਖ ਲਿਓ।
ਦੇਖਦਾ ਮੈਂ ਘਰਾਂ ਪਿਆ ਹੋਊਗਾ ਮੇਰੇ ਕੋਲ ਸ਼ਾਇਦ ਕਿਤੇ। ਲੋ ਮੈਂ ਆ ਗਿਆ ਜੇ, ਲੋ ਮੈਂ ਆ ਗਈ। ਆਹ ਚਾਬੀ ਫੜ ਲੈ, ਆਹ ਵੀ ਫੜ ਲੈ, ਸਾਰੀ ਚੀਜ਼ਾਂ ਤੂੰ ਫੜ ਲੈ ਅੱਜ।
ਅੱਛਾ,
ਗੱਡੀ ਦੀ ਚਾਬੀ ਸਾਂਭ ਕੇ ਰੱਖ।
ਠੀਕ
ਹਾਂ, ਤੇ ਮੰਜਾ ਵੀ ਅੰਦਰ ਕਰ ਲਾ ਫਿਰ, ਆਪਾਂ ਦੋਨੇ ਇੱਥੇ ਹੀ ਪੈਣਾ ਅੱਜ।
ਹੈ। ਅੱਛਾ ਜੀ,
ਘਰਾਂ ਦਾ ਠੰਡ ਬਹੁਤ ਲੱਗਦੀ ਹੈ, ਤੂੰ ਟੀਨਾ ਥੱਲੇ ਪਏ, ਮੈਂ ਉਹਨੂੰ ਕਹਿੰਦਾ ਉੱਧਰ ਪੈ ਜਾ।
ਫਿਰ ਤੂੰ ਤਾਂ ਲਿਆਉਂਦਾ ਸਹੀ ਕੁਛ ਉੱਪਰ ਨੂੰ
ਆ ਪਏ ਅੰਦਰ ਪਏ, ਗੱਡੀ 'ਚ ਰੱਖਿਆ ਸਾਰਾ ਸਮਾਨ।
ਕਿਤੇ ਉਹੀ ਕੰਮ।
ਪਹਿਲਾਂ ਆਪਣਾ ਗਰਮ ਜਿਹਾ ਤਾਂ ਹੋ ਲਈਏ ਤਾਂ ਹੀ।
ਪਹਿਲੇ ਮੰਜਾ ਲਿਆਉਂ।
ਡਾਕਟਰ ਆਇਆ, ਡਾਕਟਰ ਆਇਆ, ਸਮਾਨ ਲਿਆ ਆਇਆ, ਡਾਕਟਰ ਆਇਆ, ਸਮਾਨ ਲਿਆ। ਬਈ ਬਹੁਤ ਟਾਈਮ ਬਾਅਦ ਚ ਇਕੱਠੇ ਹੋਏ ਆ ਤੇ ਅੱਜ ਠੰਡ ਬਹੁਤ ਆ ਬਈ।
ਠੰਡ ਬਹੁਤ ਹੀ ਅੱਜ, ਠੰਡ ਬਹੁਤ। ਮੈਂ ਚੰਡੀਗੜ੍ਹੋਂ ਆਇਆ ਮੋਟਰਸਾਈਕਲ ਪਰ।
ਪੰਜ ਰੋਟੀਆਂ ਬਹੁਤ ਹੈ ਤੁਹਾਨੂੰ।
ਵਾਧੂ ਵਾਧੂ, ਤੂੰ ਕੋਈ ਨਾ ਟੈਨਸ਼ਨ ਨਾ ਲੈ, ਤੂੰ ਟੈਨਸ਼ਨ ਨਾ ਲੈ, ਤੂੰ ਰੋਟੀਆਂ ਦੀ ਨਹੀਂ ਟੈਨਸ਼ਨ ਲੈ, ਰੋਟੀਆਂ ਵਾਧੂ, ਮੈਂ ਜ਼ੋਮੈਟੋ ਆਰਡਰ ਕਰ ਦੂੰ ਅੱਜ।
ਨਹੀਂ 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 ਨਹੀਂ।
ਬੈਠ ਤੂੰ, ਬਾਕੀ ਗੱਲਾਂ ਬਾਅਦ 'ਚ ਕਰਦੇ। ਤੇ ਵੀ ਹੁਣ ਭਾਈ ਅਸੀਂ ਬੈਠਣ ਲੱਗੇ ਆ, ਰੋਟੀ ਪਾਣੀ ਖਾਈਏ ਤੇ ਪਈਏ।
ਠੰਡ ਬਹੁਤ ਜੀ, ਬਚਾਅ ਰੱਖੋ।
ਠੰਡ ਬਹੁਤ, ਆਪਣਾ ਖਿਆਲ ਰੱਖੋ, ਬਚਾਓ ਰੱਖੋ, ਗਰਮ ਚੀਜ਼ਾਂ ਖਾਓ, ਗਰਮ ਚੀਜ਼ਾਂ ਪੀਓ। ਤੇ ਬਾਕੀ ਬਹੁਤ ਸ਼ਬਦ ਨਾ ਬੋਲਦਾ ਹੋਇਆ ਅੱਜ ਵੀਡੀਓ ਬੰਦ ਕਰਦੇ ਹਾਂ ਤੇ ਮੈਂ ਤੇ ਡਾਕਟਰ ਬੈਠਣ ਲੱਗਾ। ਧੰਨਵਾਦ ਜੀ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ।